ਪ੍ਰੇਖਾ ਕੱਢਦੇ ਐ ਕਐਮਐਲਏ ਬਲਕਾਰ ਸਿੱਧੂ ਪ੍ਰੇਖਾ ਕੱਢਦੇ ਜੁਗ੍ਹਾ ਮੋਰ ਤੇ ਗੁੰਡਾ ਜੇਕਰ ਪਰਚੇ ਰੱਦ ਨਹੀਂ ਕੀਤੇ ਜਾਂਦੇ ਤਾਂ ਅਸੀਂ ਛੜਕਾ ਨਾ ਕਰਾਂਗੇ ਇੱਥੇ ਬਹੁਤ ਸਾਰੇ ਬੁਲਾਲੇ ਇਹ ਕਹਿੰ ਕੇ ਗਏ ਆ ਕਿ ਪਰਚੇ ਰੱਦ ਕਰਾਂਗੇ ਪਰਚੇ ਰੱਦ ਕਰਾਵਾਗੇ ਨਹੀਂ ਪਰਚੇ ਰੱਦ ਕਰਾਵਾ ਹੋਗੇ ਬਲਕਾਰ ਸਿੰਘ ਤਕੜਾ ਪਰਚਾ ਬਹੁਤ ਵਾਰਾ ਰੇਕਟਰ ਨਹੀਂ ਹੁੰਦਾ ਅਸੀਂ ਕਦੇ ਵੀ ਆਰਾਮ ਨਾਲ ਨਹੀਂ ਬੈਠਾਂਗੇ ਜਿਨ੍ਹਾਂ ਨੇ ਅੱਜ ਲੋਕਾਂ ਦੀ ਗੱਲ ਕੀਤੀ ਜਿਨ੍ਹਾਂ ਨੇ ਗਰੀਬਾਂ ਦੀ ਗੱਲ ਕੀਤੀ ਜਿਨ੍ਹਾਂ ਨੇ ਸਾਡੀ ਮੰਡੀ ਦਾ ਜੋ ਬੁਰਾ ਹਾਲਾਤ ਹੈਤੋਂ ਦੀ ਮੰਡੀ ਦਾ ਉਹਨਾਂ ਨੇ ਦਿਖਾਇਆ ਉਹਨਾਂ ਦਾ ਕਸੂਰ ਮਨਿੰਦਰਜੀਤ ਦਾ ਇਹੀ ਆ ਹੋਰ ਉਹਦਾ ਕੋਈ ਵੱਡਾ ਕਸੂਰ ਨਹੀਂ ਉਹਨੇ ਕੋਈ ਜ਼ੁਲਮ ਨਹੀਂ ਕੀਤਾ ਜੋ ਇਹਨਾਂ ਦੀਆਂ ਖਾਮੀਆਂ ਹੁੰਦੀਆਂ ਉਹਨਾਂ ਨੂੰ ਉਜਾਗਰ ਕਰਦਾ ਕੋਈ ਵੀ ਜਿਹੜੀ ਹੱਤ ਸੱਤ ਦੀ ਆਵਾਜ਼ ਆ ਚਾਹੇ ਕੋਈ ਪੱਤਰਕਾਰ ਭਾਈਚਾਰਾ ਤਾਂ ਹੁਣ ਆਉਂਦੀਆਂ ਖਾਮੀਆਂ ਨੂੰ ਲਕੋੜ ਵਾਸਤੇ ਉਹਨਾਂ ਤੇ ਝੂਠੇ ਪਰਚੇ ਕਰਦੇ ਆ ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਹੱਤ ਸੱਤ ਦੀ ਆਵਾਜ਼ ਨੂੰ ਕਦੇ ਦਬਾਇਆ ਨਹੀਂ ਜਾ ਸਕਦਾ ਤੇ ਅੱਜ ਤੋੜੀ ਪੰਜਾਬ ਪੁਲਿਸ ਤੇ ਸੀਆਈ ਬੁੱੱਚੜ ਨੇ ਮੇਰੇ ਨਾਲ ਅਨਾਂਦ ਸੱਦਤ ਕਰਵਾਇਆ ਤੇ ਕੀਤਾ ਤੇ ਕੱਲ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਇਸ ਦਮ ਦਫ਼ਤਰ ਬਹੁਤ ਵੱਡਾ ਕਟ ਕੀਤਾ ਜਾ ਰਿਹਾ ਤੇ ਜਿੰਨੀਆਂ ਵੀ ਜਥੇਬੰਦੀਆਂ ਆਈਆਂ ਮਾਣਾ ਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਭਰਾਵੋ ਮੈਂ ਵੀ ਮਜ਼ਦੂਰਾਂ ਦਾ ਮੁੰਡਾ ਐ ਮੈਂ ਵੀ ਲੋਕਾਂ ਦੀ ਗੱਲ ਕਰਦਾ ਮੇਰੀ ਕੋਈ ਨਿੱਜੀ ਲੜਾਈ ਨਹੀਂ ਹੈ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕੱਲ ਨੂੰ ਇਸ ਦਮ ਦਫ਼ਤਰ ਪਹੁੰਚਣ ਦੀ ਬੇਨਤੀ ਕਰਦਾ ਤੇ ਕੱਲ ਨੂੰ ਅਸੀਂ ਜਿਹੜਾ ਪ੍ਰੋਗਰਾਮ ਕਰ ਰਹੇ ਆ ਇਸ ਦਮ ਦਫ਼ਤਰ ਉਹਦੇ ਵਿੱਚ ਕਸੇ ਮੰਗ ਪਾਈ ਆ ਸਰਦਾਰ ਅਮਨਿੰਦਰ ਸਿੰਘ ਲੋਕਵਾਚ ਚੈਨਲ ਦੀ ਇੱਥੋਂ ਦੇ ਸਿਸਟਮ ਨੂੰ ਦੱਸਾਂਗੇ ਵੀ ਜੇਕਰ ਪਰਚੇ ਰੱਦ ਨਹੀਂ ਕੀਤੇ ਜਾਂਦੇ ਤਾਂ ਅਸੀਂ ਛੜਕਾ ਨਾਮ ਕਰਾਂਗੇ ਭ੍ਰੇਖਾ ਕੱਢਦੇ ਇੱਥੋਂ ਦਾ ਸਿਸਟਮ ਭ੍ਰੇਖਾ ਕੱਢਦੇ ਇੱਥੋਂ ਦਾ ਐਮਐਲਏ ਬਕਰਾਰ ਸਿੱਧੂ ਭ੍ਰੇਖਾ ਕੱਢਦੇ ਇੱਥੋਂ ਦਾ ਮੌਲਤ ਗੁੰਡਾ ਇਸ ਕਰਕੇ ਅਸੀਂ ਭਰਾਵੋ ਤੁਹਾਨੂੰ ਬਹੁਤ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਕੱਲ ਨੂੰ ਸਤਿ ਸ਼੍ਰੀ ਅਕਾਲ ਜੈਤੋ ਪਹੁੰਚਣ ਦੀ ਕਿਰਪਾਲਤਾ ਕਰੋ ਹੁਣ ਅਗਲਾ ਬੁਲਾਰਾ ਹਰਮਨ ਸਿੰਘ ਜੀ ਸਮਾਂ ਇੱਕ ਮਿੰਟ ਜੀ ਆਰਮਨ ਸਤਕਾਹ ਜੋਗ ਇੱਕ ਧੱਕੇ ਦੇ ਖਿਲਾਫ ਇੱਕ ਲੋਕਾਂ ਦੀ ਆਵਾਜ਼ ਨੂੰ بلند ਕਰਨ ਵਾਲੇ ਨਯੰਦਰ ਸਿੰਘ ਜੀ ਸੰਧੂ ਨੂੰ ਜਿਵੇਂ ਝੂਠੇ ਪਰਚੇ ਪਏ ਜਾ ਰਹੇ ਨੇ ਸਤਕਾਹ ਜੋਗ ਸਾਥੀਓ ਇਹ ਪਰਚੇ ਪਹਿਲੇ ਨਹੀਂ ਤੇ ਆਖਰੀ ਨਹੀਂ ਕਿਉਂਕਿ ਇਹ ਕੰਦਿਆ ਹੋਇਆ ਸਿਸਟਮ ਜਿਸ ਸਿਸਟਮ ਨੇ ਤੁਸੀਂ ਵੇਖਿਆ ਹੁਣ ਕਿ ਦਿੱਲੀ ਦੇ ਕੋਲ ਚ ਕਿਸਾਨੀ ਸੰਘਾਸ਼ਾ ਚ ਪੱਤਰਕਾਰਾਂ ਦੇ ਝੂਠੇ ਪਰਦੇ ਪਾਏ ਗਏ ਨੇ ਇੱਥੋਂ ਦੇ ਬੁੱਧੀਜੀਵੀ ਜਿਹੜਾ ਕਈ ਲੋਕਾਂ ਦੀ ਆਵਾਜ਼ ਠਾਉਂਦੇ ਨੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਇਹ ਘਪਰਮ ਇਹ ਵੀ ਪਾਇਆ ਇੱਥੋਂ ਦੇ ਬੱਕਾ ਸੰਗਮ ਐਮਐਲ ਨੇ ਅਮੋਕ ਸੰਗਮ ਐਮਐਲ ਨੇ ਕਿ ਇਹ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾਊਗਾ ਸ਼ਤਕਾਜੋ ਸਾਥੀਓ ਇੱਥੇ ਬਹੁਤ ਸਾਰੇ ਬਲਾਰੇ ਇਹ ਕਹ ਕੇ ਗਏ ਆ ਕਿ ਪਰਚੇ ਰੱਦ ਕਰਾਵਾਂਗੇ ਪਰਚੇ ਰੱਦ ਕਰਾਵਾਂਗੇ ਨਹੀਂ ਪਰਚੇ ਰੱਦ ਭਰਾਵੋ ਹੋਗੇ ਉਹ ਨਮਾਏ ਦਿਨਾਂ ਦੇ ਵਿੱਚ ਅੱਜ ਸੱਦਾ ਸੀ ਜਿਹੜਾ ਇਹ ਕੱਲਾ ਫੇਸਬੁੱਕ ਵੇਖ ਕੇ ਆਏ ਆ ਆਉਂਦੇ ਦਿਨਾਂ ਵਿੱਚ ਮੈਂ ਮੁਕਸ਼ਦ ਜ਼ਿਲ੍ਹੇ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਾਰੇ ਲੋਕਾਂ ਨੂੰ ਸਾਡੇ ਕੀਤੀ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਅਗਲੇ ਸਿਹਾ ਅਸਲੇ ਵਿੱਚ ਅਸੀਂ ਪੂਰੇ ਜੋਸ਼ ਨਾਲ ਆਵਾਂਗੇ ਦੇ ਨਆਂ ਗੋੜੀਆਂ ਲੋਹਾ ਕਹਿਤਾਂਗੇ ਧੰਨਵਾਦ ਕਿ ਪੰਜਾਬ ਸਰਕਾਰ ਅੰਗਰੇਜ਼ਾਂ ਵਾਂਗੂ ਜ਼ੁਲਮ ਕਰ ਰਹੀ ਆ ਉਹਨਾਂ ਪੰਜਾਬੀਆਂ ਤੇ ਜਿਨ੍ਹਾਂ ਨੇ ਇਹਨਾਂ ਨੂੰ ਕੁਰਸੀਆਂ ਦੇ ਬਾਇਆ ਮੈਂ ਕੀ ਗੱਲ ਕਵਾਂਗਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਕਿ ਤੁਸੀਂ ਕਿਹੜੀ ਕੰਬ ਕਰਨ ਦੀ ਨੀਂਦ ਸੁੱਤੇ ਪਏ ਆ ਕਿ ਤੁਹਾਡੇ ਐਮਐਲਏ ਅੱਜ ਉਹ ਸ਼ਾਸਨ ਪੰਜਾਬ ਦੇ ਵਿੱਚ ਪੈਦਾ ਕਰੀ ਜਾਂਦੇ ਆ ਜਿਹੜਾ ਕਿਤੇ ਅੰਗਰੇਜ਼ਾਂ ਦੇ ਸਮੇਂ ਹੋਇਆ ਸੀ ਤੁਸੀਂ ਕੰਬ ਕਰਨ ਦੀ ਨੀਂਦ ਸੁੱਤੇ ਰਹੋ ਤੁਹਾਡੇ ਐਮਐਲਏ ਪੂਰੇ ਪੰਜਾਬ ਦੇ ਵਿੱਚ ਹੀ ਐਹੋ ਜਿਹੀਆਂ ਘਟਨਾਵਾਂ ਕਰ ਰਏ ਆ ਕਿ ਪਤਾ ਨਹੀਂ ਤਾਂ ਤੁਹਾਡੇ ਤੱਕ ਉਹ ਪਹੁੰਚ ਨਹੀਂ ਰਹੀਆਂ ਤੇ ਪਤਾ ਨਹੀਂ ਤੁਸੀਂ ਜਾਣ ਬੁੱਝ ਕੇ ਅਣਜਾਣ ਬਣੇ ਬੈਠੇ ਆ ਅੱਜ ਗੱਲ ਤਾਂ ਬਹੁਤ ਕਰ ਸਕਦੇ ਆ ਲੇਕਿਨ ਇੱਥੇ ਸਾਡੀਆਂ ਬਹੁਤ ਜਥੇਬੰਦੀਆਂ ਪਹੁੰਚੀਆਂ ਨੇ ਸਾਡੇ ਭਰਾ ਪਹੁੰਚੇ ਨੇ ਪੱਤਰਕਾਰ ਵੀਰ ਪਹੁੰਚੇ ਨੇ ਪਰ ਮੈਂ ਇੱਕ ਹੀ ਮੰਗ ਕਰਾਂਗਾ ਤੁਹਾਡੇ ਤੋਂ ਕਿ ਮਾਨ ਸਾਹਿਬ ਤੁਹਾਨੂੰ ਹੱਥ ਬਨ ਕੇ ਬੇਨਤੀ ਕਰਦੇ ਆ ਅਸੀਂ ਗੁਰੂ ਕਿਰਪਾ ਅੰਗੇਨ ਯੂਨੀਅਨ ਪੰਜਾਬ ਬੰਨੀਓ ਦਿਵਿਆਂਗ ਰਾਸ਼ਟਰੀ ਐਸੋਸੀਏਸ਼ਨ ਪੰਜਾਬ ਬੰਨੀਓ ਪੰਜ ਸੰਗ ਅਸੂਲਮਾਨ ਚ ਪੰਜਾਬ ਨੀਓ ਕਿ ਨਿਮਰਤਾ ਸੇ ਤੁਹਾਨੂੰ ਬੇਨਤੀ ਕਰਦੇ ਆ ਹੱਥ ਬੰਨ ਕੇ ਬੇਨਤੀ ਆ ਕਿ ਸਾਡੇ ਭਰਾ ਮਨਿੰਦਰਜੀਤ ਸਿੰਘ ਸਿੱਧੂ ਜੋ ਇੱਕ ਸੱਚ ਦੀ ਆਵਾਜ਼ ਨੇ ਨਰਪੱਖ ਸੋਚ ਰੱਖਣ ਵਾਲੇ ਨੇ ਜਿਨ੍ਹਾਂ ਨੇ ਅੱਜ ਲੋਕਾਂ ਦੀ ਗੱਲ ਕੀਤੀ ਜਿਨ੍ਹਾਂ ਨੇ ਗਰੀਬਾਂ ਦੀ ਗੱਲ ਕੀਤੀ ਜਿਨ੍ਹਾਂ ਨੇ ਸਾਡੀ ਮੰਡੀ ਦਾ ਜੋ ਬੁਰਾ ਹਾਲਾ ਜੈਤੋਂ ਦੀ ਮੰਡੀ ਦਾ ਕਿ ਦੁਕਾਨਾਂ ਤੇ ਗਾਹਕ ਨਹੀਂ ਆਉਂਦੇ ਉਹਨਾਂ ਨੇ ਦਿਖਾਇਆ ਉਹਨਾਂ ਦਾ ਕਸੂਰ ਮਨਿੰਦਰਜੀਤ ਦਾ ਇਹੀ ਆ ਹੋਰ ਉਹਦਾ ਕੋਈ ਵੱਡਾ ਕਸੂਰ ਨਹੀਂ ਉਹਨੇ ਕੋਈ ਜ਼ੁਲਮ ਨਹੀਂ ਕੀਤਾ ਉਹ ਕਹੀ ਧੋਰ ਦੇਸ਼ ਚੋਂ ਨਹੀਂ ਆਇਆਗਾ ਉਹਨੇ ਸਿਰਫ ਤੇ ਸਿਰਫ ਜੈਤੋ ਮੰਡੀ ਦਾ ਸੱਚ ਦਿਖਾਇਆ ਉਹਨਾਂ ਲੋਕਾਂ ਦਾ ਸੱਚ ਦਿਖਾਇਆ ਪਰ ਮੈਂ ਇੱਕ ਹੀ ਗੱਲ ਕਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਜੈਤੋ ਮੰਡੀ ਦਾ ਇੰਨਾ ਭਿਆਨਕ ਹਾਲ ਹੋ ਜਾਊਗਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਪਹਿਲਾਂ ਤਾਂ ਪੰਜਾਬ ਸਰਕਾਰ ਨੇ ਗੋਰਾ ਮੱਤਾ ਜੀ ਤੇ ਜ਼ੁਲਮ ਕੀਤਾ ਤੇ ਉਸ ਤੋਂ ਬਾਅਦ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਜ਼ੁਲਮ ਕੀਤਾ ਉਹਦਾ ਕਸੂਰ ਕੀਆ ਮੈਂ ਇਹੀ ਗੱਲ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਜੇ ਥੋੜੇ ਅੰਦਰ ਕਿਤੇ ਮਾੜੀ-ਮੋਟੀ ਵੀ ਸ਼ਰਮ ਆਇਆ ਨਾ ਦੀ ਕੋਈ ਚੀਜ਼ ਹੈ ਤਾਂ ਸਾਡੇ ਭਰਾ ਤੇ ਜੋ ਪਰਚਾ ਕੀਤਾ ਗਿਆ ਪੰਜਾਬ ਸਰਕਾਰ ਵੱਨਿਓ ਅਸੀਂ ਇਹੀ ਕਹਾਂਗਾ ਇਹ ਜਿਹੜਾ ਪਰਚਾ ਹੋਇਆ ਇਹ ਬਲਕਾਰ ਸਿੱਧੂ ਵੱਨੂਆ ਨਹੀਂ ਹੋਇਆ ਜਾਂ ਕਿਸੇ ਜੈਤੋ ਦੇ ਐਮਐਲਏ ਨੇ ਸਪੋਰਟ ਨਹੀਂ ਕੀਤੀ ਅਸੀਂ ਇਹੀ ਕਹਾਂਗਾ ਕਿ ਇਹ ਬਿਲਕੁਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਸਾਜ਼ਿਸ਼ ਦੇ ਤਹਿਤ ਹੋਇਆ ਮੈਂ ਬੇਨਤੀ ਕਰਾਂਗਾ ਤੁਹਾਨੂੰ ਕਿ ਜੇਕਰ ਤੁਸੀਂ ਮੰਨਦੇ ਹੋ ਇਹਨਾਂ ਲੋਕਾਂ ਤੇ ਤਰਸ ਕਰਦੇ ਹੋ ਜੇ ਤੁਸੀਂ ਸ਼ਰਮ ਮਰਦੇ ਹੋ ਕਿ ਇਹਨਾਂ ਲੋਕਾਂ ਨੇ ਘਰਾਂ ਦੇ ਵਿੱਚ ਜਾ ਜਾ ਕੇ ਤੁਹਾਨੂੰ ਵੋਟਾਂ ਪਾਈਆਂ ਇਹਨਾਂ ਲੋਕਾਂ ਨੇ ਤੁਹਾਨੂੰ ਕੁਰਸੀਆਂ ਦਿੱਤੀਆਂ ਜਿਹੜੇ ਅੱਜ ਛੜਕਾਂ ਦੇ ਤੁਰੇ ਫਿਰਦੇ ਆ ਤੁਹਾਡੀ ਖਾਤਰ ਸੋ ਬੇਨਤੀ ਕਰਦਾ ਮੈਂ ਆਪ ਸਭ ਨੂੰ ਕਿ ਹੱਥ ਬਨ ਕੇ ਬੇਨਤੀ ਆ ਮੁੱਖ ਮੰਤਰੀ ਸਾਹਿਬ ਸਾਨੂੰ ਇਨਸਾਫ ਚਾਹੀਦਾ ਸਾਡੇ ਉਹਨਾਂ ਲੋਕਾਂ ਨੂੰ ਇਨਸਾਫ ਚਾਹੀਦਾ ਜਿਹੜੇ ਅੱਜ ਮੀਂਹ ਦੇ ਵਿੱਚ ਰੱਬ ਰੋ ਰਿਹਾ ਤੁਹਾਡੀ ਕਰਨੀ ਨੂੰ ਤੇ ਮੀਂਹ ਦੇ ਵਿੱਚ ਲੋਕ ਛੜਕਾਂ ਦੇ ਤੁਰੇ ਫਿਰਦੇ ਆ ਸਾਨੂੰ ਇਨਸਾਫ ਦਿਓ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਸਾਨੂੰ ਇਨਸਾਫ ਚਾਹੀਦਾ ਤੇ ਅਦਾਲਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਮਗਰ ਲੱਗ ਕੇ ਜੋ ਝੂਠੇ ਪਰਚੇ ਪਾਏ ਗਏ ਮਨੀਂਦਰਜੀਤ ਸਿੰਘ ਸਿੱਧੂ ਤੇ ਉਸ ਨੂੰ ਰੱਦ ਕੀਤਾ ਜਾਵੇ ਤੇ ਸਾਡੇ ਛੜਕਾ ਤੇ ਉਤਰੇ ਲੋਕਾਂ ਨੂੰ ਇਨਸਾਫ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਇੱਥੇ ਪਹੁੰਚਣ ਤੇ ਸਾਰੇ মিডিਆ ਦੇ ਪੱਤਰਕਾਰ ਤੇ ਲੋਕਾਂ ਦਾ ਤਾਲਵੰਤ ਤੇ ਅਗਰ ਗੱਲ ਕਰੀਏ ਤਾਂ ਜੋ ਮਨੀਂਦਰਜੀਤ ਸਿੰਘ ਸਿੱਧੂ ਤੇ ਪਰਚਾ ਪਾਇਆ ਗਿਆ ਹੈ ਸਟਾਈਡ ਨਿਰਪੱਖ ਟੂਡੇ ਪੰਜਾਬ ਚੈਨਲ ਅਸੀਂ ਸਖਤ ਨਿਖੇਦੀ ਕਰਦੇ ਆ ਤਾਂ ਇਸ ਬਾਰੇ ਅਸੀਂ ਚੰਗੀ ਤਰ੍ਹਾਂ ਨਾਲ ਗੱਲ ਕਰਦੇ ਆ ਤੁਹਾਡੇ ਨਾਲ ਅਸੀਂ ਇਸ ਮੈਟਰ ਤੇ ਗੱਲ ਕਰੀਏ ਤਾਂ ਦੇਖੋ ਕਿਵੇਂ ਕੁਲਦੀਪ ਸਿੰਘ ਪੱਤਰਕਾਰ ਜੋ ਕਿ ਨਿਰਪੱਖ ਟੂਡੇ ਪੰਜਾਬ ਚੈਨਲ ਦਾ ਕੰਮ ਕਰਦੇ ਨੇ ਪੱਤਰਕਾਰੀ ਕਰਦੇ ਨੇ ਉਹਨਾਂ ਤੇ ਕਿਵੇਂ ਪਰਚੇ ਪਾਏ ਗਏ ਤੇ ਨਾਲ ਹੀ ਪਿੰਡ ਦੇ ਲੋਕਾਂ ਤੇ ਵੀ ਪਰਚੇ ਪਾਏ ਗਏ ਤੇ ਹਣ ਮਨਿੰਦਰ ਸਿੰਘ ਸਿੱਧੂ ਤੇ ਪਰਚੇ ਪਾ ਰਹੇ ਨੇ ਉਹ ਪਰਚੇ ਫੌਨ ਦਾ ਕੰਮ ਆਮ ਆਦਮੀ ਪਾਰਟੀ ਨੇ ਦਿਤਾ ਹੈ ਕਿ ਕਿਵੇਂ ਜੋ ਲੋਕ ਸੱਚ ਦੀ ਆਵਾਜ਼ ਚੁੱਕਦੇ ਨੇ ਉਹਨਾਂ ਦੇ ਕਿਵੇਂ ਪਰਚੇ ਪਾਈ ਜਾਂਦੇ ਨੇ ਪਹਿਲਾ ਕੁਲਦੀਪ ਸਿੰਘ ਪੱਤਰਕਾਰ ਨੇ ਸੱਚ ਦੀ ਆਵਾਜ਼ ਚੁੱਕੀ ਤਾਂ ਉਹਨਾਂ ਦੇ ਪਰਚੇ ਪਾਏ ਗਏ ਵੱਡੀਆਂ-ਵੱਡੀਆਂ ਧਰਾਵਾਂ ਲਾ ਕੇ ਉਹਨਾਂ ਦੇ ਸਾਰੇ ਪੈਨ ਦੇ ਲੋਕਾਂ ਦੇ ਵੱਡੀਆਂ-ਵੱਡੀਆਂ ਧਰਾਵਾਂ ਲਾ ਕੇ ਕਿਵੇਂ ਉਹਨਾਂ ਨੂੰ ਜੇਲ੍ਹ ਦੇ ਅੰਦਰ ਸੁੱਟਿਆ ਗਿਆ ਉਹਨਾਂ ਦੀ ਇਥੋਂ ਸਰਕਾਰ ਕੇ ਉਹਨਾਂ ਦੇ ਪਰਚਾ ਪਾਇਆ ਗਿਆ ਧੰਨਵਾਦ ਸੁਦਰਸ਼ੀ ਸਾਥੀਓ ਔਰ ਸ਼ਹਿਰ ਨਿਵਾਸੀਓ ਜੋ ਤੁਹਾਨੂੰ ਪਤਾ ਹੀ ਹੈ ਇਹ ਗੁੰਡਿਆਂ ਦੀ ਲਟੇਰਿਆਂ ਦੀ ਸਰਕਾਰ ਬਣੀ ਆ ਲੋਕਾਂ ਨੂੰ ਭੁਲੇਖੇ ਪਾ ਕੇ ਗਲਤ ਬਦਲਾਵ ਨਾਰਾ ਦੇ ਕੇ ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ ਸੀਗਾ ਆਪ ਦੀ ਸਰਕਾਰ ਬਣਾ ਕੇ ਸਦਾ ਸਾਡੇ ਜਿਹੜੇ ਲੋਕ ਆ ਉਹ ਇਹਨਾਂ ਦੇ ਰਵਾਇਤੀ ਜਿਹੜੀਆਂ ਰਾਜਨੀਤਿਕ ਪਾਰਟੀਆਂ ਸੀ ਉਹਨਾਂ ਤੋਂ ਦੁਖੀ ਸੀ ਔਰ ਇਹ ਗੁੰਡੇ ਅੱਗੇ ਆ ਗਏ ਇਹ ਜੋ ਕ੍ਰਿਤियां ਕਰਦੇ ਆ ਆਦੀਆਂ ਜਿਹੜੀਆਂ ਖਾਮੀਆਂ ਨੂੰ ਜੋ ਇਹਨਾਂ ਦੀਆਂ ਖਾਮੀਆਂ ਹੁੰਦੀਆਂ ਉਹਨਾਂ ਨੂੰ ਉਜਾਗਰ ਕਰਦਾ ਕੋਈ ਵੀ ਜਿਹੜੀ ਹੱਕ ਸੱਚ ਦੀ ਆਵਾਜ਼ ਆ ਚਾਹੇ ਕੋਈ ਪੱਤਰਕਾਰ ਭਾਈਚਾਰਾ ਚਾਹੇ ਕੋਈ ਚੱਥੇਬੰਦੀ ਦਾ ਆਗੂ ਆ ਤਾਂ ਉਹ ਆਉਂਦੀਆਂ ਖਾਮੀਆਂ ਨੂੰ ਲਕੋੜ ਵਾਸਤੇ ਉਹਨਾਂ ਤੇ ਝੂਠੇ ਪਰਚੇ ਕਰਦੇ ਆ ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਹੱਕ ਸੱਚ ਦੀ ਆਵਾਜ਼ ਨੂੰ ਕਦੇ ਦਬਾਇਆ ਨਹੀਂ ਜਾ ਸਕਦਾ ਔਰ ਜੋ ਸ ਇਹ ਬਿਲਕੁਲ ਝੂਠਾ ਪਰਚਾ ਸਭ ਨੂੰ ਪਤਾ ਹੈ ਕਿ ਝੂਠਾ ਪਰਚਾ ਸਾਰੇ ਸ਼ਹਿਰ ਨਿਵਾਸੀ ਸਾਰੀਆਂ ਤਖਤ ਬੰਦੀਆਂ ਦੇ ਆਗੂ ਸਾਰੇ ਪੱਤਰਕਾਰ ਭਾਈਚਾਰਾ ਇਕੱਠਾ ਹੋ ਕੇ ਜੇ ਅੱਜ ਦਾ ਜਿਹੜਾ ਇਹ ਮਾਰਚ ਕਰ ਰਿਹਾ ਇਹਦੇ ਤੋਂ ਸਾਫਤ ਹੁੰਦਾ ਕਿ ਇਹ ਜਿਹੜਾ ਬਿਲਕੁਲ ਝੂਠਾ ਪਰਚਾ ਜਿੰਨਾ ਸਿਰਫ ਪ੍ਰਸ਼ਾਸਨ ਇਸ ਝੂਠੇ ਪਰਚੇ ਨੂੰ ਰੱਦ ਨਹੀਂ ਕਰਦਾ ਆ ਰੱਦ ਨਹੀਂ ਹੁੰਦੇ ਤੇ ਬਲਕਾਰ ਸਿੰਘ ਤੇ ਜਿਹੜਾ ਪਰਚਾ ਉਹ ਦੁਬਾਰਾ ਰਿਜਿਸਟਰ ਨਹੀਂ ਹੁੰਦਾ ਅਸੀਂ ਕਦੇ ਵੀ ਸਰ ਆਮ ਆਦਮੀ ਬਠਾਗੇ ਨਾ ਸੀ ਇਹਨਾਂ ਦੀ ਆਵਾਜ਼ ਨੂੰ ਜਿਹੜਾ ਬੰਦ ਕਰਨ ਦਾ ਜਿਹੜਾ ਸਾਡੀ ਹੱਕ ਸੱਚ ਨੂੰ ਇਹ ਆਵਾਜ਼ ਨੂੰ ਬੰਦ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਝੂਠੇ ਪਰਚਿਆਂ ਨਾਲੇ ਪਾਦਰੀ ਹੋ ਰਹੀਆਂ ਲੋਕ ਐ ਟੱਜ ਨਾਵਾ ਜਿੰਦਾਬਾਦ